ਲੋਕসভা ਚੋਣਾਂ ਤੋਂ ਬਾਅਦ ਹੀ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਲੋਕਾਂ ਨਾਲ رابطہ ਕਾਇਮ ਕਰਕੇ ਪਰਮਾਉਣ ਲੱਗੇ ਹੋਏ ਹਨ ਇਸੇ ਦੇ ਚੱਲਦਿਆਂ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਬਨਵੀਰ ਸਿੰਘ ਪਟਿਆਲਾ ਟਿਲੋਂਪਲੇਸ ਪਹੁੰਚੇ ਉੱਥੇ ਉਹਨਾਂ ਨਾਲ ਲੋਕ ਸੰਪਰਕ ਮੰਤਰੀ ਚੇਤਨ ਸਿੰਘ 도ੜੇ ਮਾਜਰਾ ਅਤੇ ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਕਰ ਵੀ ਮੌਜੂਦ ਸਨ ਉਹਨਾਂ ਵੱਡੀ ਗਿਣਤੀ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ 2 ਸਾਲਾਂ ਦੇ ਵਿੱਚ ਪੰਜਾਬ ਅੰਦਰ ਕੰਮ ਕੀਤੇ ਗਏ ਹਨ ਪਰ ਪਿਛਲੇ 70 ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਪੰਜਾਬ ਅਤੇ ਹੋਰ ਦੇਸ਼ ਦਾ ਵੀ ਕਾਫੀ ਧਨ ਲੁੱਟਿਆ ਹੈ ਕੇ ਜਿਹੜੇ ਤੁਹਾਡੇ ਹਣਕੇ ਦੇ ਕੰਮ ਹੋ ਸਕਣ ਅੱਜ ਬੰਦ ਮੈਂ ਐਮਐਲਏ ਦਿੱਤੇ ਪੰਜਾਬ ਦੇ ਲੋਕਾਂ ਨੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਹਰ ਇੱਕ ਐਮਐਲਏ ਹਰ ਇੱਕ ਮੰਤਰੀ ਆਪਣੀ ਗੱਲ ਹੈ ਜਿਹੜੀ ਉਹ ਬੇਬਾਕੀ ਦੇ ਨਾਲ ਵਿਧਾਨ ਸਭਾ ਦੇ ਵਿੱਚ ਰੱਖਦਾ ਸਮਾਣੇ ਤੋਂ ਸ਼ੁਰੂ ਕੀਤੀ ਆ ਜੀ ਔਰ ਸਾਡੇ ਜਿਹੜੇ ਮੰਤਰੀ ਸਾਹਿਬ ਹੈ ਚੇਤਨ ਜੋੜਾ ਮਾਦਰੀ ਤੁਸੀਂ ਦੇਖਿਆ ਹੋਣਾ ਠਾਠਾ ਮਾਰਦਾ ਘਟਾ ਇੱਥੇ ਵੀ ਦੇਖਿਆ ਤੁਸੀਂ ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ ਲੋਕ ਤਿਆਰ ਹੈ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਹ ਕਿਉਂਕਿ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਲੋਕ ਸਭਾ ਦੇ ਚੋਣ ਹੋ ਜਾ ਰਹੀ ਹੈ ਔਰ ਲੋਕ ਇਹਨਾਂ ਤੋਂ ਹਿਸਾਬ ਲੈਣਾ ਚਾਹੁੰਦੇ 10 ਸਾਲ ਦਾ ਔਰ ਜਿਹੜੇ ਸਾਡੇ ਇੱਥੇ ਵਾਲੇ ਜਿਹੜੇ ਜਿਹੜੇ ਕੈਂਡੀਡੇਟ ਆਪਣੇ ਆਪ ਨੂੰ ਕਹਿੰਦੇ ਆ ਇਹਨਾਂ ਨੇ ਤਾਂ ਚਾਰ ਚਾਰ ਵਾਰੀ ਪੰਜ ਪੰਜ ਵਾਰੀ ਬਣਿਆ ਇਹਨਾਂ ਨੇ ਤਾਂ 40 40 ਸਾਲ ਦਾ ਹਿਸਾਬ ਦੇਣਾ ਈ ਸਾਨੂੰ ਇਹਨਾਂ ਤੋਂ ਹਿਸਾਬ ਲੈਣਗੇ ਲੋਕ ਸਾਡਾ ਸਾਥ ਉਹਨਾਂ ਨੇ 22 ਦਿੱਤਾ 24 ਤੋਂ ਬਾਅਦ ਚੜ੍ਹ ਕੇ ਦੇਣਗੇ ਇਹਦਾ ਮਤਲਬ ਸੀਗਾ ਵੀ ਜਿਹੜੇ ਸਾਡੇ ਆਪਣੇ ਵਲੰਟੀਅਰ ਆ ਜਿਹੜੇ ਸਾਡੇ ਉਹਨਾਂ ਨੂੰ ਇੱਕ ਵਾਰੀ ਮਿਲਿਆ ਜਾਵੇ ਸਾਡੇ ਐਮ ਐਲ ਏ ਸਾਹਿਬਾਨ ਮੰਤਰੀ ਸਾਹਿਬਾਨ ਇਹਨਾਂ ਦੇ ਨਾਲ ਮਿਲ ਕੇ ਲੋਕਾਂ ਉਹਨੂੰ ਦੱਸਿਆ ਜਾਵੇ ਕਿ ਕਿਹੜੀਆਂ ਸਾਜ਼ਸ਼ਾਏ ਕਰ ਰਿਹਾ। ਤੁਹਾਡੇ ਖਿਲਾਫ ਕਿਸ ਤਰ੍ਹਾਂ ਤੁਹਾਨੂੰ ਇਹ ਜਿਹੜਾ ਹੈਗਾ ਲੋਕਾਂ ਨੂੰ ਭਰਮਾ ਕੇ ਆਈ ਵਾਰੀ ਇਹ ਲਾਸਟ ਜਿਹੜਾ ਹੁੰਦਾ ਵੀ ਉਹਦੇ ਥੋੜਾ ਜਿਹਾ ਤੇਲ ਦਾ ਰੇਟ ਘਟਾਤਾ ਡੀਜ਼ਲ ਦਾ ਰੇਟ ਲੂੰਬਰ ਚਾਲਾਂ ਚੱਲ ਕੇ ਇਹ ਤੁਹਾਡੀਆਂ ਵੋਟਾਂ ਲੈ ਜਾਂਦੇ ਆ ਲੁੱਟ ਕੇ ਭੂਲੇ ਪਾਲੇ ਲੋਕਾਂ ਦੀਆਂ ਔਰ ਫਿਰ ਉਹਨਾਂ ਨੂੰ ਲਗਾਤਾਰ ਲੁੱਟਦੇ ਆ 5 ਸਾਲ। ਤੋਂ ਸਾਡਾ ਮਕਸਦ ਇਹ ਹੈਗਾ ਕਿ ਲੋਕਾਂ ਨਾਲ ਰਾਬਤਾ ਕਰੀਏ। ਅਸੀਂ ਵੈਸੇ ਵੀ ਲੋਕਾਂ 'ਚ ਰਹਿੰਦੇ ਆ ਐਜ਼ ਮਿਨਿਸਟਰ ਵੀ ਐਜ਼ ਐਮਐਲਏ ਵੀ ਲੋਕਾਂ ਦੇ ਵਿੱਚੋਂ ਵਿਚਰਦੇ ਆ ਜੋ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ੱੱਕਾ ਹੋਇਆ ਜੋ ਸਾਡੇ ਬੱਚਿਆਂ ਨਾਲ ੱੱਕਾ ਹੋ ਇਹਨਾਂ ਨੇ ਠੇਕੇ ਸਿਸਟਮ ਸ਼ੁਰੂ ਕਰਦੇ ਮਿਲਟਰੀ ਚ ਵੀ ਠੇਕਾ ਸਿਸਟਮ ਸ਼ੁਰੂ ਕਰਤਾ ਐਜੂਕੇਸ਼ਨ ਚ ਸਿਹਤ ਦੇ ਵਿੱਚ ਸਿੱਖਿਆ ਦੇ ਵਿੱਚ ਸਾਰੇ ਕਰਮਚਾਰੀ ਠੇਕੇ ਤੇ ਜੀ ਪੱਕੇ ਸਿਰਫ ਇਹਨਾਂ ਦੇ ਧੀਆ ਪੁੱਤ ਹੁੰਦੇ ਸੀ ਉਹ ਪੱਕੇ ਐਮਲੇ ਸੀਗੇ ਲੋਕਾਂ ਨੇ ਉਹਨਾਂ ਨੂੰ ਝਾੜੂ ਮਾਰ ਕੇ ਪਾਸੇ ਕੀਤਾ ਔਰ ਇਸ ਵਾਰੀ ਵੀ ਜਿਹੜੇ ਚਾਰ ਚਾਰ ਵਾਰੀ ਦੇ ਐਮਪੀ ਆ ਕੇਂਦਰ ਦੇ ਮੰਤਰੀ ਆ ਮੰਤਰੀ ਮੁੱਖ ਮੰਤਰੀ ਦੀ ਵਾਈਫ ਆ ਇਸ ਵਾਰੀ ਝਾੜੂ ਚੱਲੇਗਾ ਜੀ ਔਰ ਉਹਨਾਂ ਨੂੰ ਸਬਸਕਾਇਆ ਜਾਏਗਾ ਹਾਂ ਜੀ ਦੇਖੋ ਜਿਹੜੇ ਸਾਡਾ ਜਿਹੜਾ ਮੁੱਖ ਝੰਡਾ ਹੈਗਾ ਲੋਕਾਂ ਦੇ ਮੁੱਦੇ ਆ ਜੀ ਚਾਹੇ ਉਹ ਕਿਸਾਨ ਮਜ਼ਦੂਰ ਦੇ ਆ ਤੁਹਾਡੇ ਕੋਲ ਬੈਠੇ ਹੋਇਆ ਗੁਆਂਟਸ ਬੈਠੇ ਆ ਉਹ ਸਾਡਾ ਮੁੱਦਾ ਹੈ ਜੀ ਜਿਹੜਾ ਜਿਹੜਾ ਸਾਡੇ ਬੱਚਿਆਂ ਰੋਜ਼ਗਾਰ ਹੈ ਉਹ ਬਹੁਤ ਵੱਡਾ ਮੁੱਦਾ ਹੈ ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ ਉਹ ਸਾਡਾ ਮੁੱਦਾ ਚੰਗੀ ਸਿੱਖਿਆ ਦੇਣੀ ਉਹ ਸਾਡਾ ਮੁੱਦਾ ਲੋਕਾਂ ਦੇ ਬੱਚਿਆਂ ਨੂੰ ਰੋਜ਼ਗਾਰ ਇੱਥੇ ਦੇਣਾ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਨਾ ਜਿਹੜਾ ਨਾ ਕਿਸੇ ਨੂੰ ਮਜਬੂਰੀ ਦੇ ਵਿੱਚ ਇਲਾਜ ਕਰਾਣ ਲਈ ਜਾਣਾ ਪਵੇ ਨਾ ਮਜਬੂਰੀ ਦੇ ਵਿੱਚ ਕਿਸੇ ਦੇ ਬੱਚਿਆਂ ਨੂੰ ਪੜ੍ਹਾਣ ਲਈ ਖਰਚਾ ਕਰਨਾ ਪਵੇ ਸਾਡਾ ਮੁੱਦਾ ਹੈਗਾ ਕਿ ਲੋਕਾਂ ਨੂੰ ਜੜੀਆਂ ਸ ਉਹ ਸਰਕਾਰਾਂ ਪਿੰਡਾਂ ਤੋਂ ਚਲਾਣੀਆਂ ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਏਜੰਡਾ ਹੈ ਸਾਡਾ ਏਜੰਡਾ ਹੈ ਵੀ ਸਰਕਾਰਾਂ ਨੂੰ ਲੋਕਾਂ ਕੋਲ ਲੈ ਕੇ ਜਾਣਾ ਭਗਵਾਨਤਮਾਨ ਸਰਕਾਰ ਲੋਕਾਂ ਦੇ ਦਰਵਾਜ਼ੇ ਜਿਸ ਤਰ੍ਹਾਂ 2 ਸਾਲ ਚ ਕੰਮ ਕੀਤਾ ਉਹਨੂੰ ਹੋਰ ਵਧੀਆ ਕਾਰਗੁਜ਼ਾਰੀ ਕੇਂਦਰ ਤੋਂ ਫੰਡ ਲੈ ਕੇ ਆਣੇ ਆ ਇਹ ਸਾਡਾ ਮੁੱਦਾ ਹੈ ਸਾਡੇ ਵਾਸਤੇ ਇਹ ਕੰਮ ਹੈ ਕੇਂਦਰ ਦੇ ਰੁਕੇ ਫੰਡ ਲੈ ਕੇ ਆਣੇ ਹਾਂ ਜੀ ਇਹ ਚੰਗਾ ਹੈ ਕਿ ਜਿਹੜੇ ਕਿੰਨੇ ਵੀ ਹੱਥ ਖੜਾਉਣਾਂ ਉਹਨਾਂ ਦੀ ਇੱਕ ਕੱਖ ਚਾਲੜਾਂ ਦੀ ਘਾਟ ਹੈ ਦੇਖੋ ਮੈਂ ਤੁਹਾਨੂੰ ਮੈਂ ਮੈਂ ਦੱਸਦਾ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਮੈਂ ਇੱਥੇ ਕੋਈ ਤਕਰੀਬਨ ਤਕਰੀਬਨ 11 ਡਾਕਟਰਾਂ ਦੀ ਹੈ ਨਾ ਜੀ 10 11 ਡਾਕਟਰਾਂ ਦੀ ਪੋਸਟਿੰਗ ਕਰਕੇ ਦਾ ਕੋਈ ਸਿਰਫ ਜੋ 2 ਜਾਂ 3 ਨੇ ਜੁਆਇਨ ਕੀਤਾ ਹੁਣ ਵੀ ਮੈਂ 3 4 ਦੀ ਜਿਹੜਾ ਕੋਰ ਲੱਗਣ ਤੋਂ ਪਹਿਲਾਂ 3 4 ਦੀ ਪੋਸਟਿੰਗ ਕੀਤੀ ਹੋਈ ਆ ਐਸਐਮਓ ਜਾਂ ਜੁਆਇਨ ਕਰ ਗਿਆ ਜਾਂ ਕਰ ਜੂਗਾ ਉਹ ਨੂੰ ਮੈਂ ਕਹਤਾ ਵੀ ਕੋਰ ਤੋਂ ਬਾਅਦ ਆਈ ਮੇਰੇ ਕੋਲ ਯਾਰ ਪਿਛਲੇ 40 ਸਾਲਾਂ ਤੋਂ ਲਗਾਤਾਰ ਮੁੱਦਾ ਰੱਖਿਆ ਤੁਸੀਂ ਵੀ ਅੱਜ ਇੱਕ ਗੱਲੇ ਮੁੱਦੇ ਦੇ ਵੱਡੀ ਗੱਲ ਕੀਤੀ ਐ ਰੋਡ ਮੈਪ ਕੀ ਹੋਵੇਗਾ ਪਿਛਲੇ 40 ਸਾਲਾਂ ਤੋਂ ਕੋਈ ਇਹ ਬਹੁਤ ਅੱਛਾ ਸਵਾਲ ਹੈ ਰੰਧਾ ਜੀ ਇਹ ਬਹੁਤ ਅੱਛਾ ਸਵਾਲ ਹੈ 40 ਸਾਲ ਤੋਂ ਵੀ ਪੁਰਾਣਾ ਮੁੱਦਾ ਜੀ ਇਹ ਬਿਮਾਰੀ ਦਾ ਘਰ ਹੈ ਜੀ ਬਰਬਾਦੀ ਦਾ ਘਰ ਹੈ ਇਸੇ ਚੀਜ਼ ਨੂੰ ਅਸੀਂ ਜਿਹੜਾ ਪਾਣੀ ਹੈ ਉਹ ਹਰਿਆਣੇ ਨੇ ਉੱਪਰ ਤੁਸੀਂ ਦੇਖਿਆ ਹੋਣਾ ਕੁਛ ਲੜਾ ਬਣਾਤਾ ਜੀ ਆਪਾਂ ਇਹਦਾ ਇੱਕ ਤਾਂ ਜਿਹੜਾ ਕੋਰਸ ਹੈ ਉਹ ਠੀਕ ਨਹੀਂ ਹੈ ਇਹਦੀ ਸਟੱਡੀ ਹੋਈ ਸੀ ਪਹਿਲਾਂ ਮੈਂ ਕਿਤਬ ਮੈਂ ਸਾਰੀ ਪੜ੍ਹੀ ਹੈ ਜੀ ਉਹ ਉਹਦਾ ਕੋਰਸ ਜਿਹੜਾ ਹੈਗਾ ਜਿੱਥੋਂ ਜਿੱਥੋਂ ਇਹ ਘੁੰਮ ਕੇ ਐ ਬਲ ਪਾਉਂਦਾ ਨਾ ਜੀ ਉੱਥੋਂ ਜਾ ਕੇ ਪਿੰਡਾਂ ਜਾ ਕੇ ਬਰਬਾਦੀ ਕਰਦਾ ਉਹਦਾ ਕੋਰਸ ਦਾ ਕਰਨਾ ਚਾਹੀਏ ਸੀ ਕਿਸਾਨਾਂ ਨੂੰ ਪੈਸੇ ਦੇਈਏ ਆਪਾਂ ਹਾਈਵੇ ਵਾਸਤੇ ਜ਼ਮੀਨ ਖਰੀਦਦੇ ਆ ਇਸ ਕੰਮਲੇ ਵੀ ਖਰੀਦ ਲਾਂਗੇ ਕਿਸਾਨਾਂ ਨੂੰ ਕੰਪਰਜ਼ੇਟ ਕਰਾਂਗੇ ਉਹ ਉਹਦੇ ਨਾਲ ਕਿਹਾ ਕਿ ਅਸੀਂ ਛੋਟੇ-ਛੋਟੇ ਛੋਟੇ-ਛੋਟੇ ਚੱਕ ਡੈਮ ਬਣਾਵਾਂਗੇ ਜਿਹੜਾ ਖੱਗਰ ਚ ਪਾਣੀ ਜਾਊਗਾ ਉਹ ਸਾਫ਼ ਹੋ ਕੇ ਜਾਊਗਾ ਅਸੀਂ ਸ਼ੁਰੂਆਤ ਕਰਾਂਗੇ ਉਹਦੀ ਔਰ ਜੋ ਹੁਣ ਤੱਕ ਆ ਮਾਨ ਸਾਹਿਬ ਨੇ ਉਹ ਕਰਕੇ ਦਿਖਾਇਆ ਜੀ ਪਾਣੀ ਟੇਨਾ ਤੱਕ ਪਹੁੰਚ ਗਿਆ ਨਾ ਜੀ ਹੁਣ ਸਾਡਾ ਅਗਲਾ ਕੰਮ ਹੈ ਕਿ ਜਿਹੜਾ ਖੱਗਰ ਹੈ ਇਹਦੇ ਵਿੱਚੋਂ ਛੋਟੇ-ਛੋਟੇ ਨਹਿਰੇ ਕੱਢ ਕੇ ਬਲੂਡ ਨਹਿਰ ਪਹਿਲਾਂ ਹੀ ਹੈਗੀ ਆ ਜੀ ਉਹਨੂੰ ਲਿਫਟ ਇਰੀਗੇਟ ਕਰਕੇ ਉਹਨੂੰ ਵਾਹੀ ਜੋਕ ਬਣਾ ਕੇ ਉਹਨੂੰ ਮਾਲੋ ਨਾ ਜੀ ਤੁਸੀਂ ਦੇਖੋ ਬਹੁਤ ਸਾਰੀਆਂ ਫੈਕਟਰੀਆਂ ਜਿਹੜ ਜਿਹੜੀ ਇਹ 슈ਗਰ ਫੈਕਟਰੀ ਹੁੰਦੀ ਸੀ 슈ਗਰ ਮਿਲ ਹੁੰਦੀ ਸੀ ਉੱਥੇ ਹੁਣ ਕੀ ਹੈ ਤੁਹਾਨੂੰ ਪਤਾ ਸ਼ਰਾਬ ਦੀਆਂ ਫੈਕਟਰੀਆਂ ਉੱਤੇ ਉਹ ਪਾਣੀ ਇਹ ਧਰਤੀ 'ਚ ਟੀਕੇ ਵੀ ਲਾਉਂਦੇ ਆ ਉਹ ਅਸੀਂ ਸਾਰੀ ਕਾਰਵਾਈ ਕਰ ਰਹੇ ਆ ਉਹ ਜਿਹੜਾ ਪਾਣੀ ਆ ਉਹ ਟ੍ਰੀਟ ਕਰਕੇ ਹੀ ਬਾਹਰ ਜਾਏਗਾ ਫੈਕਟਰੀਆਂ ਦੇ ਵਿੱਚੋਂ ਉਹਦੇ ਤੇ ਅਸੀਂ ਆਲਰੇਡੀ ਸਟਿਕਟ ਆ ਜਿਹੜੀ ਖੱਗਰ ਦੇ ਪੋਲੂਸ਼ਨ ਦੀ ਸਮੱਸਿਆ ਜਿਹੜੀ ਹੜਾਂ ਦੀ ਸਮੱਸਿਆ ਔਰ ਇਹਨੂੰ ਇਹਨੂੰ ਲਾਇਬਿਲਟੀ ਨੂੰ ਇੱਕ ਅਸੈਟ ਬਣਾ ਕੇ ਉਹਨੂੰ ਅਸੈਟ ਬਣਾ ਕੇ ਲੋਕਾਂ ਤੱਕ ਸਾਫ ਪਾਣੀ ਪਹੁੰਚਾਣਾ ਤੁਸੀਂ ਸੇਤ ਮੰਤਰੀ ਹੋਏ ਹੋ ਸਾਡੇ ਗੜਕੇ ਦੀ ਗੱਲ ਕਹੀ ਤਾਂ ਸਰਕਾਰ ਦੇ ਵਿੱਚ ਸਰਕਾਰੀਤਾ ਬਹੁਤ ਘਟ ਰਹੀ ਜਿਆਰੇ ਕਿਵੇਂ ਲੋਕ ਨਿਸ਼ਚਿਤ ਕਰ ਗਏ ਤੁਸੀਂ ਮੇਰੀ ਗੱਲ ਸੁਣੋ ਤੁਹਾਡਾ ਪਾਤਰਾਂ ਦਾ ਹਸਤਾਲ ਹੈ ਜੀ ਪਾਤਰਾਂ ਦਾ ਹਸਤਾਲ ਉੱਥੇ ਦਵਾਈਆਂ ਪਹੁੰਚੀਆਂ ਜਾ ਕੇ ਦੇਖ ਲਓ ਵੀ ਉੱਥੇ ਐਸ ਵੇਲੇ ਮੈਂ ਤੁਹਾਨੂੰ ਮੈਂ ਮੇਰੀ ਗੱਲ ਤਾਂ ਸੁਣ ਲਓ ਮੇਰੇ ਮੈਨੂੰ ਸਵਾਬ ਮੈਨੂੰ ਜਵਾਬ ਦੇਣ ਦਿਓ ਹਣਾ ਜੀ ਉੱਥੇ ਤਕਰੀਬਨ 150 ਦੇ ਕਰੀਬ ਦਵਾਈ ਪਹੁੰਚੀ ਹੈ ਜੀ ਔਰ ਜਿਹੜਾ ਐਸਐਮਓ ਆ ਉਹਨੂੰ ਫੰਡ ਦਿੱਤੇ ਗਏ ਸਾਰੇ ਐਸਐਮਓ ਨੂੰ ਫੰਡ ਦਿੱਤੇ ਆ ਜੀ ਸਿਵਰ ਸਾਜ ਨੂੰ ਵੀ ਰਾ ਕੱਢ ਦਿੱਤੇ ਆ ਜੀ ਡਾਇਰੈਕਟਰ ਨੂੰ ਲੱਗ ਦਿੱਤੇ ਆ ਕਿ ਜਦੋਂ ਕਿ ਪੇਸ਼ੰਡਾ ਆਦਾ ਉਹਨੂੰ ਦਵਾਈ ਦੇ ਕੇ ਪਰਚੀ ਨਹੀਂ ਦੇਣੀ ਉਹਨੂੰ ਦਵਾਈ ਦੇਣੀ ਆ ਜਿਹੜੀ ਕਮਨ ਸਪਲਾਈ ਚ ਹੈਗੀ ਉਹ ਦੇ ਰਹੇ ਹੋ ਤੇ ਬਾਹਰੋਂ ਖਰੀਦਣੀ ਪੈਂਦੀ ਆ ਤੁਸੀਂ ਖਰੀਦੋ ਜਿਹੜਾ ਕੋਈ ਪ੍ਰਾਈਵੇਟ ਹਸਪਤਾਲ ਵੀ ਆ ਐਕਸ-ਰੇ ਅਲਟਰਾਸਾਉਂਡ ਤੁਹਾਡਾ ਨਹੀਂ ਚੱਲਦਾ ਕੋਈ ਖਰਾਬੀ ਆ ਉੱਥੋਂ ਕਰਾ ਲਓ ਪੈਸੇ ਸਰਕਾਰ ਦੇएगी ਇਹ ਇਹ ਸਹੂਲਤ ਤੁਸੀਂ ਇੱਥੇ ਕਰਤੀ ਤੁਹਾਡਾ ਸ਼ੁਰਾਣੇ ਦਾ ਹਸਪਤਾਲ ਅਨਸੇਫ ਹੈ ਜੀ ਉਹਦਾ ਬਜਟ ਪਾਸ ਹੋ ਰਿਹਾ ਜੀ ਤੁਹਾਡਾ ਬਾਦਸ਼ਾਹ ਦਾ ਪਰਦਾ ਗਿਰਨ ਵਾਲਾ ਉਹਦੀ ਰਿਪੇਅਰ ਦਾ ਔਰ ਉਹਦੇ ਵਿੱਚ ਮੇਨਟੇਨੈਂਸ ਦਾ ਬਜਟ ਪਾਸ ਹੋ ਰਿਹਾ ਅਸੀਂ ਡਾਕਟਰਾਂ ਵਾਸਤੇ ਮੈਂ ਘਰ ਬਣਾ ਰਿਹਾ ਜੀ ਹੁਣ ਜਿਹੜਾ ਸ਼ਤਰਾਣੇ ਵਿੱਚ ਪੋਸਟਿੰਗ ਕਰ ਦੋਗੇ ਇੱਕ ਸਭ ਤੋਂ ਵੱਡੀ ਗੱਲ ਹੈ ਜੀ ਬਾਦਸ਼ਾਹਪੁਰਜ਼ ਕਰ ਦੋਗੇ ਕਿੱਥੇ ਰਹੇਗਾ ਜਾ ਕੇ ਘਰ ਹੋਣਾ ਚਾਹੀਦਾ ਉਹਦਾ ਬੰਦੋਬਸਤ ਕਰ ਰਹੇ ਆ ਇਸ ਤੋਂ ਸਿਵਾਏ ਸਾਡੇ ਕੋਲੇ ਹਰ ਸਾਲ 250 ਬੱਚੇ ਓ ਐਮ ਡੀ ਐਮ ਐਸ ਕਰਨ ਵਾਸਤੇ ਰਜਿੰਦਰਾ ਹਸਪਤਾਲ ਚ ਫਰੀਦਕੋਟ ਅੰਮ੍ਰਿਤਸਰ ਹੁਣ ਜਿਹੜਾ ਤੁਹਾਡਾ ਹੈਗਾ ਉਹ ਸਾਡੇ ਕੋਲੇ ਅਸੀਂ ਪੀ ਸੀ ਐਮ ਐ ਸ਼ੁਰੂ ਕਰਤੀ 300 ਡਾਕਟਰ ਸਾਡੇ ਕੋਲੋਂ ਟ੍ਰੇਨ ਹੋ ਕੇ ਜਾਂਦੇ ਸੀ ਉਹ 10 ਲੱਖ ਦਾ ਬਾਂਡ ਭਰਦੇ ਸੀ 5 ਲੱਖ ਦਾ ਬਾਂਡ ਭਰਦੇ ਸੀ ਉਹ ਕੋਰਸ ਕਰਕੇ ਚਲੇ ਜਾਂਦੇ ਸੀ ਮੈਂ ਉਹਨਾਂ ਦਾ 100% ਪਹਿਲੇ ਕਰਤਾ ਕਿ ਉਹਨੂੰ ਕਾਲਜ ਤੋਂ ਨਿਕਲਣ ਤੋਂ ਪਹਿਲਾਂ ਜਿਹੜਾ ਬੱਚਾ ਹੈਗਾ ਉਹਨੂੰ ਸਿੱਧਾ ਚੱਕ ਕੇ ਸੁਤਰਾਣੇ ਭੇਜਾਂਗੇ ਉਹਨੂੰ ਬਾਦਸ਼ਾਹਪੁਰ ਭੇਜਾਂਗੇ 2 ਸਾਲ ਅਗਲਾ ਨੌਕਰੀ ਕਰੇਗਾ ਉਸ ਤੋਂ ਬਾਅਦ ਉਹਨੂੰ ਮੈਡੀਕਲ ਕਾਲਜ ਭੇਜ ਦਾਂਗੇ ਉਸ ਤੋਂ ਬਾਅਦ ਉਹ ਸਬਾਣੇ ਆ ਜਾਏਗਾ ਸਬਾਣੇ ਤੋਂ ਬਾਅਦ ਉਹਨੂੰ ਕੋਈ ਪਟਾਲੇ ਲਾ ਦਾਂਗੇ ਇਹ ਸਕੀਮ ਬੜਾਈ ਆ ਜੀ ਅਸੀਂ ਇੱਕ ਸਕੀਮ ਦੇ ਤਹਿਤ ਜਿਹੜਾ ਬੱਚਾ ਨਵਾਂ ਹੋਏਗਾ ਉਹ 2 ਸਾਲ ਲਾ ਦੇਗਾ ਪਿੰਡਾਂ ਚ ਉਹਨੂੰ ਕੋਈ ਦਿੱਕਤ ਨਹੀਂ ਆਏ ਉਹਦਾ ਜਾਂ ਵਿਆਹ ਨਹੀਂ ਹੋਇਆ ਜਾਂ ਨਵਾਂ ਵਿਆਹ ਹੋਇਆ ਉਹਦੇ ਬੱਚੇ ਛੋਟੇ ਨਹੀਂ ਜਦੋਂ ਤੱਕ ਉਹਦਾ ਉਹਦੇ ਬੱਚਾ ਨੇ ਸਕੂਲ ਜਾਣਾ ਉਹ ਸਬਾਣੇ ਦਾ ਪਟਾਲੇ ਪਹੁੰਚ ਜਾਏਗਾ ਇਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ ਪੂਰਾ ਕਰਾਂਗੇ ਜੇ 2 ਸਾਲ ਹੋਏ ਆ ਅਸੀਂ ਇਹੋ ਜਿਹਾ ਮਾਦੀ ਦੇ ਵਿੱਚ ਤੁਹਾਡੇ ਅਸੀਂ ਜਿਹੜੇ ਲਿਵਰ ਵਾਸਤੇ ਇੱਕ ਸੁਪਰ ਸਪੈਸ਼ਲਿਸਟ ਹਸਪੀਟਲ ਬਣਾਇਆ ਰਜਿੰਦਰਾ ਹਸਪਤਾਲ 'ਚ ਬ੍ਰੇਨ ਸਰਜਰੀ ਸ਼ੁਰੂ ਕੀਤੀ ਹੈ ਹਾਰਟ ਸਰਜਰੀ ਸ਼ੁਰੂ ਕੀਤੀ ਹੈ ਕੈਂਸਰ ਦਾ ਇਲਾਜ ਕਰਾਉਣ ਲਈ ਪੰਜਾਬੀ ਬਾਹਰ ਨਹੀਂ ਜਾਂਦੇ ਬਾਹਰੋਂ ਪੰਜਾਬ ਚ ਜਾਂਦੇ ਆ ਇਹ ਸਾਰਾ ਬੰਦੋਬਸਤ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਵਾਦੇ ਪੂਰੇ ਕਰਾਂਗੇ ਜੀ ਤੁਹਾਡੇ